Samana ਦੇ ਭਵਾਨੀਗੜ੍ਹ ਰੋਡ ਤੇ ਇੱਕ ਫੈਕਟਰੀ ਇੱਕ ਗੋਦਾਮ ਹੈ ਜਿੱਥੇ ਕਿ ਵੇਸਟ ਪਲਾਸਟਿਕ ਰੱਖੀ ਹੋਈ ਸੀ। ਇਸ ਗੋਦਾਮ ਦੇ ਅੰਦਰ ਕਰੀਬ ਚਾਰ ਵਜੇ ਪਤਾ ਲੱਗਿਆ ਵੀ ਅਚਾਨਕ ਅੱਗ ਲੱਗੀ ਹੈ। ਕਿਸ ਕਾਰਨਾਂ ਕਰਕੇ ਅੱਗ ਲੱਗੀ ਹੈ, ਇਹ ਸਾਰਾ ਗੱਲਬਾਤ ਕਰਦੇ ਹਾਂ। ਇੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਸਵੇਰੇ ਚਾਰ ਵਜੇ ਫਾਇਰ ਬ੍ਰਿਗੇਡ ਲੈ ਕੇ ਪਹੁੰਚ ਗਏ। ਤਿੰਨ ਚਾਰ ਗੱਡੀਆਂ ਇੱਥੇ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ 'ਚ ਲੱਗੀ ਹੈ। ਸਮਾਣਾ ਸਿਟੀ ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਦੇ ਦਿੱਤੀ ਗਈ ਹੈ, ਲੇਕਿਨ ਫਾਇਰ ਬ੍ਰਿਗੇਡ ਨੂੰ ਵੀ ਘੱਟੋ ਘੱਟ ਕਾਫੀ ਸਮਾਂ ਲੱਗਿਆ, ਜਿਨ੍ਹਾਂ ਨੂੰ ਤਿੰਨ ਗੱਡੀਆਂ ਦੱਸੀ ਗਈਆਂ ਫਾਇਰ ਬ੍ਰਿਗੇਡ ਕੀ ਆਈਆਂ ਇੱਥੇ ਪਾਣੀ ਦੀ, ਤਾਂ ਜਾ ਕੇ ਇਸ ਆਗ ਤੇ ਕਾਬੂ ਪਾਇਆ ਗਿਆ ਹੈ। ਲੇਕਿਨ ਫੈਕਟਰੀ ਕੇ ਮਾਲਿਕ ਤਰੁਣ ਕੁਮਾਰ ਨੇ ਦੱਸਿਆ ਕਿ ਇਸ ਅੱਗ ਲੱਗਣ ਨਾਲ ਕਰੀਬ ਛੇ ਸੱਤ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ।
ਸਾਲ ਮੇਰੇ ਸਾਲੇ ਸਾਹਿਬ ਨੇ ਤਰੁਣ, ਤੇ ਇਹਨਾਂ ਨੂੰ ਪਤਾ ਲੱਗਿਆ ਕਰੀਬ ਸ- ਪੌਣੇ ਚਾਰ ਵਜੇ ਪਤਾ ਲੱਗਿਆ, ਦਸ ਕੇ ਪੰਦਰਾਂ ਮਿੰਟ ਦੇ ਵਿੱਚ ਪਹੁੰਚ ਗਏ ਸੀ ਇੱਥੇ। ਤੇ ਇਹਨਾਂ ਨੇ ਆ ਕੇ ਪਹਿਲਾਂ ਬਾਲਟੀਆਂ ਨਾਲ ਪਾਣੀ ਭਰ ਕੇ ਕੋਸ਼ਿਸ਼ ਕੀਤੀ, ਫਿਰ ਚਾਰ ਵਜੇ ਕੇ ਕਰੀਬ ਦਸ ਕੁ ਮਿੰਟ ਤੇ ਮੈਂ ਪਹੁੰਚ ਗਿਆ ਸੀ ਇੱਥੇ। ਫਾਇਰ ਬ੍ਰਿਗੇਡ ਨੂੰ ਤੁਰੰਤ ਫੋਨ ਕੀਤਾ।
ਆ ਗਈ।
ਫਾਇਰ ਬ੍ਰਿਗੇਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਟਾਈਮ ਤੇ ਪਹੁੰਚ ਗਏ, ਵੀਹ ਕੁ ਮਿੰਟ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਇੱਕ ਗੱਡੀ ਪਹਿਲਾਂ ਖਾਲੀ ਕਰੀ, ਫਿਰ ਦੂਜੀ ਖਾਲੀ ਕਰੀ, ਫਿਰ ਤੀਸਰੀ ਵੀ ਨਾਲ ਦੇ ਨਾਲ ਕਰਿਆ ਏ। ਉਹਨਾਂ ਨੇ ਬਹੁਤ ਹਿੰਮਤ ਕੀਤੀ ਜਿਹਦੇ ਕਰਕੇ ਅੱਗ ਤੇ ਕਾਬੂ ਪਾਇਆ ਗਿਆ।
ਤਰੁਣ ਜੀ,
ਪਲਾਸਟਿਕ ਪਿਆ ਜੀ, ਪਲਾਸਟਿਕ ਮਟੀਰੀਅਲ ਹੈ ਜੀ।
ਫਸਟ ਤੇ ਕਿੰਨਾ ਕੁ ਸਮਾਨ ਪਿਆ ਹੋਣਾ ਇੱਥੇ?
ਇਹ ਕੋਈ ਛੇ ਸੱਤ ਲੱਖ ਰੁਪਏ ਦਾ ਮਾਲ ਹੈਗਾ ਸੀ।
ਅੱਛਾ।
ਕੋਈ ਕਨੈਕਸ਼ਨ ਕੋਈ ਬਿਜਲੀ ਕਨੈਕਸ਼ਨ ਉੱਪਰ ਕੋਈ ਨਹੀਂ ਹੈ ਜੀ। ਇਹ ਤਾਂ ਕੋਈ ਮੈਨੂੰ ਲੱਗਦਾ ਜੀ ਐਂ ਅੱਗ ਲਾ ਕੇ ਚਲਾ ਗਿਆ ਜੀ ਕੋਈ। ਹਾਂ, ਕੰਪਲੀਟ ਕਰੀਏ ਜੀ, ਹੁਣ ਆਣਗੇ ਜੀ ਥੋੜੀ ਦੇਰ ਤੱਕ।
ਦਾ ਹੁਣ ਤੱਕ?
ਹਾਂਜੀ, ਚਾਰ ਵੀਹ ਤੇ ਸਾਨੂੰ ਕਾਲ ਆਈ ਸੀ, ਸੂਚਨਾ ਮਿਲੀ ਸੀਗੀ ਜੀ, ਤੇ ਤਰਨ ਟ੍ਰੇਡਿੰਗ ਕੰਪਨੀ ਹੈ ਜੀ। ਹਾਂਜੀ।
ਕਮਲ?
ਤਰੁਣ ਜੀ, ਤਰੁਣ, ਹਾਂਜੀ।
ਅੱਛਾ, ਕੀ ਬਣਦਾ ਉੱਥੇ?
ਉੱਥੇ ਕਬਾੜ ਦਾ ਗੋਦਾਮ ਸੀਗਾ ਜੀ ਉਹ।
ਅੱਛਾ।
ਹਾਂਜੀ।
ਕਿਸ ਚੀਜ਼ ਦਾ ਕਬਾੜ ਰੱਖਦੇ ਹੈ?
ਬਸ ਇਹ ਵੇਸਟ ਪਲਾਸਟਿਕ ਵਗੈਰਾ ਜੀ। ਹਾਂਜੀ, ਤੇ ਤਿੰਨ ਗੱਡੀਆਂ ਸਾਡੀਆਂ ਲੱਗੀਆਂ ਜੀ ਮੌਕੇ ਤੇ, ਅੱਗ ਤੇ ਕਾਬੂ ਪਾਇਆ ਗਿਆ ਜੀ।
ਦੱਸਿਆ ਵੀ ਕਾਰਨ ਕੀ ਹੈ, ਕਿੰਨਾ ਵੱਡਾ ਗੋਦਾਮ?
ਕਾਰਨ ਦਾ ਨਹੀਂ ਕੋਈ ਪਤਾ ਲੱਗਿਆ ਜੀ ਕਿਸੇ ਦਾ। ਹਾਂਜੀ ਹਾਂਜੀ, ਤਿੰਨ ਗੱਡੀਆਂ ਲੱਗੀਆਂ।
ਨੁਕਸਾਨ ਦੱਸ ਰਿਹਾ।
ਨੁਕਸਾਨ ਚਾਰ ਪੰਜ ਲੱਖ ਦੇ ਕਰੀਬ ਹੋ ਗਿਆ ਜੀ।
ਉਹ ਦੱਸ ਰਿਹਾ।
ਅਸੀਂ ਸਵੇਰੇ ਕਰੀਬ ਛੇ ਕੁ ਵਜੇ ਦੇਖਿਆ ਉੱਠ ਕੇ ਹਾਂ, ਜੋ ਫਿਰ ਇੱਕ ਦੇਖਿਆ ਵੀ ਇੱਥੇ ਕਾਫੀ ਇੱਥੇ ਬੰਦੇ ਖੜੇ ਸੀ।
ਜੀ। ਹੂੰ।
ਮੈਂ ਜਦ ਆ ਕੇ ਦੇਖਿਆ ਤੇ ਕਹਿਣ ਲੱਗੇ ਵੀ ਅੱਗ ਲੱਗ ਗਈ। ਫਿਰ ਦੇਖਿਆ ਕਾਫੀ ਗੱਡੀ ਗੱਡੀ ਵੀ ਖੜੀ ਸੀ ਪਾਣੀ ਵਾਲੀ।
ਕੀ ਗੋਦਾਮ 'ਚ ਸਮਾਨ ਪਿਆ ਹੁੰਦਾ ਇੱਥੇ?
ਸਮਾਨ ਦੀ ਇਹ ਜਿੰਨਾ ਪਲਾਸਟਿਕ ਆਪਣਾ ਜਿੰਨਾ ਆਉਂਦਾ ਸ਼ਹਿਰ ਚ ਲਿਆਉਂਦੇ ਨੇ, ਉੱਥੇ ਇਹਨਾਂ ਦੀ ਦੁਕਾਨ ਹੈ, ਉੱਥੇ ਜਗ੍ਹਾ ਕੰਮ ਹੈ ਤੇ ਇੱਥੇ ਸਾਰਾ ਇੱਥੇ ਇਕੱਠਾ ਕਰਦੇ ਨੇ ਲਿਆ ਕੇ ਆਪਣਾ।
ਗੋਦਾਮ ਬਣਾ ਰੱਖਿਆ ਹੈ।
ਹਾਂ, ਇੱਥੇ ਗੋਡਾਊਨ ਬਣਾ ਕੇ ਇੱਥੇ ਬਹੁਤ ਸਮੇਂ ਤੋਂ ਇੱਥੇ ਇਕੱਠਾ ਕਰ ਰਹੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.